ਤਾਂ ਹੰਝੂ ਗੈਸ ਦੇ ਗੋਲੇ ਲਗਾਤਾਰ ਕਿਸਾਨਾਂ ਉੱਪਰ ਦਾਗੇ ਜਾ ਰਹੇ ਆ। ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ ਲਗਾਤਾਰ ਜ਼ਬਰਦਸਤ ਤਰੀਕੇ ਨਾਲ ਗੋਲਾਬਾਰੀ ਕੀਤੀ ਜਾ ਰਹੀ ਹੈ। ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ। ਤਾਂ ਰਾਤ ਦਾ ਵੇਲਾ, ਹੰਝੂ ਗੈਸ ਦੇ ਗੋਲੇ ਲਗਾਤਾਰ ਇਧਰਲੇ ਬੰਨੇ ਵੀ ਸੁੱਟੇ ਜਾ ਰਹੇ ਆ। ਧਮਾਕੇ ਹੋ ਰਹੇ ਜ਼ਬਰਦਸਤ ਤਰੀਕੇ ਦੇ ਨਾਲ। ਦੇਖ ਸਕਦੇ ਹੋ ਤੁਸੀਂ ਕਿ ਜ਼ਬਰਦਸਤ ਤਰੀਕੇ ਦੇ ਨਾਲ ਜ਼ਬਰਦਸਤ ਤਰੀਕੇ ਦੇ ਨਾਲ ਧਮਾਕੇ ਹੁੰਦੇ ਹੋਏ ਨਜ਼ਰ ਆ ਰਹੇ ਆ। ਹੰਝੂ ਗੈਸ ਦੇ ਗੋਲੇ ਦੇਖੋ ਕਿਸ ਤਰੀਕੇ ਨਾਲ ਦਾਗੇ ਜਾ ਰਹੇ ਆ। ਇਹ ਹੰਝੂ ਗੈਸ ਦੇ ਗੋਲੇ ਆ ਜਿਹੜੇ ਲਗਾਤਾਰ ਸਾਰਾ ਦਿਨ ਦਾਗੇ ਜਾਂਦੇ ਰਹੇ ਕਿਸਾਨਾਂ ਦੇ ਉੱਪਰ। ਆ ਦੇਖੋ ਬਲਾਸਟ ਹੋ ਰਿਹਾ, ਵੱਡੇ ਵੱਡੇ ਬਲਾਸਟ ਹੋ ਰਹੇ ਆ। ਇੱਕ ਬੰਦਾ ਡਿੱਗਿਆ ਵੀ ਹੈ ਸ਼ਾਇਦ, ਇੱਕ ਬੰਦਾ ਡਿੱਗਿਆ, ਇੱਕ ਬੰਦਾ ਡਿੱਗਿਆ, ਇੱਕ ਬੰਦਾ ਡਿੱਗਿਆ ਵੀ ਹੈ ਸ਼ਾਇਦ ਇਸ ਥਾਂ ਦੇ ਉੱਪਰ। ਤਾਂ ਸਾਰੇ ਪਾਸੇ ਧਮਾਕੇ ਹੀ ਧਮਾਕੇ ਹੁੰਦੇ ਹੋਏ ਨਜ਼ਰ ਆ ਰਹੇ ਆ। ਤਾਂ ਇੱਕ ਨੌਜਵਾਨ ਸ਼ਾਇਦ ਡਿੱਗਦਾ ਹੋਇਆ ਵੀ ਕੈਮਰੇ ਦੇ ਵਿੱਚ ਕੈਦ ਹੋਇਆ ਸੀ, ਪਰ ਫਿਰ ਵੀ ਨੌਜਵਾਨਾਂ ਦੇ ਹੌਸਲੇ ਬੁਲੰਦ ਨੇ। ਉਹ ਪਾਣੀ ਦੀ ਟੈਂਕੀ ਜਿਹੜੀ ਹੈ ਨਾ, ਉਹਨੂੰ ਆਸਰਾ ਬਣਾ ਲਿਆ, ਉਹਨੂੰ ਆਸਰਾ ਬਣਾ ਲਿਆ ਪੈਰਾਮਿਲਟਰੀ ਫੋਰਸ ਨੇ। ਔਰ ਟਰੈਕਟਰ ਜਿਹੜਾ ਉਹ ਸ਼ਾਇਦ ਇਹਨਾਂ ਦੇ ਕਬਜ਼ੇ 'ਚ ਆ ਗਿਆ। ਆਹ ਟਰੈਕਟਰ ਜਿਹੜਾ ਇਹ ਬਿਲਕੁਲ ਇਹ ਟਰੈਕਟਰ ਇਹਨਾਂ ਦੇ ਕਬਜ਼ੇ 'ਚ ਆ ਗਿਆ। ਔਰ ਆਹ ਦੇਖੋ ਇੱਥੋਂ ਫਿਰ ਗੋਲੇ ਦਾਗੇ ਆ, ਇੱਥੋਂ ਗੋਲੇ ਦਾਗੇ ਆ ਲਗਾਤਾਰ। ਆਹ ਦੇਖੋ ਜ਼ਬਰਦਸਤ ਧਮਾਕੇ ਹੋ ਰਹੇ ਆ, ਜ਼ਬਰਦਸਤ ਤਰੀਕੇ ਨਾਲ ਬਲਾਸਟ ਕੀਤਾ ਜਾ ਰਿਹਾ। ਆਹ ਦੇਖੋ ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ, ਔਰ ਪੂਰਾ ਰਾਤ ਵੇਲੇ ਤਾਂ ਪਤਾ ਲੱਗਦਾ ਕਿਉਂਕਿ ਦਿਨੇ ਤਾਂ ਧਮਾਕਾ ਤਾਂ ਬਿਲਕੁਲ ਦੂਰ ਤੱਕ ਹੁੰਦਾ ਹੋਇਆ ਸੁਣਦਾ, ਪਰ ਇਸ ਤਰ੍ਹਾਂ ਜਗਦਾ ਹੋਇਆ ਪੂਰੀ ਲਾਈਟ ਹੀ ਲਾਈਟ ਹੋ ਜਾਂਦੀ ਹੈ ਜਦੋਂ ਬਲਾਸਟ ਹੁੰਦਾ ਹੈ, ਲੱਗਦਾ ਸ਼ਾਇਦ ਕੋਈ ਬੰਬ ਬਲਾਸਟ ਹੋ ਰਿਹਾ ਹੋਵੇ। ਤਾਂ ਇਧਰਲੇ ਬੰਨਿਓ ਕਿਸਾਨਾਂ ਨੂੰ ਖਦੇੜ ਦਿੱਤਾ ਗਿਆ, ਅਗਲੇ ਬੰਨਿਓ ਕਿਸਾਨਾਂ ਨੂੰ ਖਦੇੜ ਦਿੱਤਾ ਗਿਆ। ਤਾਂ ਕੁਝ ਇੱਕ ਕਿਸਾਨ ਜ਼ਰੂਰ ਅਗਲੇ ਬੰਨੇ ਇੱਥੇ ਖੜੇ ਆ। ਇਹ ਨੌਜਵਾਨ ਸਮਝ ਤੋਂ ਪਰੇ ਆ, ਬਹੁਤ ਚੜ੍ਹਦੀ ਕਲਾ ਵਾਲੇ ਨੌਜਵਾਨ ਨੇ, ਕਿਉਂਕਿ ਇੰਨਾ ਜ਼ਬਰਦਸਤ ਧੂੰਆਂ, ਇਹ ਧੂੰਆਂ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ, ਕਿਉਂਕਿ ਕੱਲ ਮੈਂ ਖੁਦ ਫੀਲ ਕੀਤਾ। ਇਧਰਲੇ ਬੰਨੇ ਹੁਣ ਫਿਰ ਤੋਂ ਸ਼ੁਰੂ ਹੋ ਗਏ ਆ, ਇਧਰਲੇ ਬੰਨੇ ਹੁਣ ਤੋਂ ਫਿਰ ਹੁਣ ਫਿਰ ਸ਼ੁਰੂ ਹੋ ਗਿਆ। ਇੱਥੋਂ ਬਿਲਕੁਲ ਇੱਥੋਂ ਲਗਾਤਾਰ ਬਲਾਸਟ ਕੀਤੇ ਜਾ ਰਹੇ ਆ। ਆ ਜਿਹੜਾ ਟਰੈਕਟਰ ਹੈ ਨਾ, ਟਰੈਕਟਰ ਇਹਨਾਂ ਨੇ ਆਪਦੇ ਕਬਜ਼ੇ ਦੇ ਵਿੱਚ ਲੈ ਲਿਆ, ਇਸ ਟਰੈਕਟਰ ਨੂੰ ਕਬਜ਼ੇ ਦੇ ਵਿੱਚ ਲੈ ਲਿਆ। ਤਾਂ ਇੱਥੋਂ ਹੀ ਲਗਾਤਾਰ ਬਲਾਸਟ ਤੇ ਬਲਾਸਟ ਕੀਤੇ ਜਾ ਰਹੇ ਆ, ਇਧਰਲੇ ਬੰਨੇ ਵੀ ਤੇ ਪਰਲੇ ਬੰਨੇ ਵੀ। ਇਧਰੋਂ ਲੋਡ ਕਰ ਕਰਕੇ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ। ਤਾਂ ਭਜਾਉਣ ਦੀ ਕੋਸ਼ਿਸ਼ ਆ ਕਿਸਾਨਾਂ ਨੂੰ। ਤੁਸੀਂ ਬਲਾਸਟ ਦੀ ਆਵਾਜ਼ ਵੀ ਸੁਣੀ ਹੈ ਕਿ ਕਿੰਨਾ ਜ਼ਬਰਦਸਤ ਬਲਾਸਟ, ਔਰ ਸਾਰੇ ਬੰਨੇ ਧੂੰਆਂ ਹੀ ਧੂੰਆਂ ਵਤਨ ਹੋਇਆ ਹੋਇਆ। ਆ ਦਿਖਾਓ ਜਿਹੜਾ ਇਧਰਲੇ ਬੰਨੇ ਵੀ ਗੋਲਾ ਦਾਗਿਆ ਜਾ ਸਕਦਾ ਕਿਸੇ ਵੇਲੇ ਵੀ, ਕਿਉਂਕਿ ਇਧਰਲੇ ਬੰਨੇ ਵੀ ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ। ਉਹਨਾਂ ਨੇ ਤਾਂ ਇੱਕ ਗੋਲਾ ਹੀ ਦਾਗਣਾ, ਜਿੱਧਰ ਨੂੰ ਮਰਜ਼ੀ ਦਾਗ ਦੇਣ, ਪਰ ਉਧਰਲੇ ਬੰਨੇੋਂ ਜ਼ਿਆਦਾ ਭਜਾਉਣ ਦੀ ਕੋਸ਼ਿਸ਼ ਆ ਕਿ ਉਧਰਲੇ ਬੰਨਿਓ ਭਜਾ ਦਿੱਤਾ ਜਾਵੇ। ਤਾਂ ਖੇਤਾਂ ਦੇ ਵਿੱਚ ਖੜੇ ਅਸੀਂ, ਖੇਤਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਆ, ਔਰ ਹੁਣ ਫਿਰ ਗੋਲੇ ਦਾਗੇ ਜਾਣਗੇ ਲਗਾਤਾਰ, ਕਿਉਂਕਿ ਗੋਲੇ ਛੱਡੇ ਜਾ ਰਹੇ ਆ ਹੰਝੂ ਗੈਸ ਦੇ ਲਗਾਤਾਰ। ਕਈ ਥਾਵਾਂ ਤੇ ਕਈ ਕਿਸਾਨਾਂ ਦੇ ਉੱਪਰ ਤਾਂ ਰਬੜ ਦੀਆਂ ਗੋਲੀਆਂ ਵੀ ਚੱਲੀਆਂ ਨੇ, ਰਬੜ ਦੀਆਂ ਗੋਲੀਆਂ ਵੀ ਕਿਸਾਨਾਂ ਦੇ ਉੱਪਰ ਛੱਡੀਆਂ ਗਈਆਂ, ਕਿਸਾਨਾਂ ਦੇ ਮਾਰੀਆਂ ਗਈਆਂ ਨੇ। ਤਾਂ ਕਿਸੇ ਦੇ ਪੱਟ ਤੇ ਵੱਜਿਆ, ਕਿਸੇ ਦੇ ਢੂਈ 'ਚ ਵੱਜੀ ਹੈ। ਤਾਂ ਇਹ ਤਸਵੀਰ ਹੈ, ਇਹ Shambhu Border ਦੀ ਤਸਵੀਰ ਆ। ਟਰੈਕਟਰ ਜਿਹੜਾ ਇਸ ਨੂੰ ਕਬਜ਼ੇ 'ਚ ਲੈ ਲਿਆ ਉਹਨਾਂ ਨੇ ਆਪਦੇ। ਇਹ ਟਰੈਕਟਰ ਤੇ ਜਿਹੜਾ ਪਿੱਛੇ ਪਾਣੀ ਦੀ ਟੈਂਕੀ ਹੈ, ਤਾਂ ਇਹਦੇ ਆਸਰੇ ਹੀ ਉਹਨਾਂ ਦੇ ਵੱਲੋਂ ਹੁਣ ਲਗਾਤਾਰ ਕੀਤੀ ਜਾ ਰਹੀ ਹੈ।
ਜਿਹੜੇ ਹੰਝੂ ਗੈਸ ਦੇ ਗੋਲੇ ਫਾਇਰ ਕੀਤੇ ਜਾ ਰਹੇ ਆ, ਉਹ ਇਹਦੇ ਆਸਰੇ ਨਾਲ ਹੀ ਕੀਤੇ ਜਾ ਰਹੇ ਆ, ਇਹਦੇ ਪਿੱਛੇ ਓਹਲੇ ਹੋ ਕੇ ਕੀਤੇ ਜਾ ਰਹੇ ਆ। ਤਾਂ ਇੱਧਰ ਹੋਰ ਵੀ ਫੋਰਸ ਖੜੀ ਹੈ, ਤਾਂ ਇਹਨਾਂ ਦੇ ਵੱਲੋਂ ਇਸ਼ਾਰੇ ਕੀਤੇ ਜਾ ਰਹੇ ਆ। ਆ ਜਿਹੜੀ ਪਿਛਲੇ ਬੰਨੇ ਫੋਰਸ ਖੜੀ ਹੈ, ਤਾਂ ਇਹਨਾਂ ਦੇ ਵੱਲੋਂ ਵੀ ਸ਼ਾਇਦ ਕੁਝ ਲੋਡ ਕੀਤਾ ਜਾ ਰਿਹਾ ਇਹਨਾਂ ਵੱਲੋਂ ਵੀ, ਕਿਉਂਕਿ ਇਹ ਮੂਵਮੈਂਟ ਜਿਹੜੀ ਹੈ ਇਹ ਦੇਖ ਸਕਦੇ ਹੋ ਤੁਸੀਂ। ਤਾਂ ਅਸੀਂ ਕਾਫੀ ਦੂਰੀ ਤੇ ਆ, ਜ਼ੂਮ ਕਰਕੇ ਇਧਰੋਂ ਤੁਹਾਨੂੰ ਦਿਖਾ ਰਹੇ ਆ, ਜ਼ੂਮ ਕਰਕੇ ਤੁਹਾਨੂੰ ਦਿਖਾ ਰਹੇ ਆ ਇਹ ਪੂਰੀ ਦੀ ਪੂਰੀ ਤਸਵੀਰ ਕਿ ਆਖਰਕਾਰ ਮਾਹੌਲ ਕੀ ਹੈ ਮੌਕੇ ਦੇ ਉੱਪਰ, ਕਿਉਂਕਿ ਉੱਪਰ ਇਹਨਾਂ ਦੀਆਂ ਲਾਈਟਾਂ ਜਿਹੜੀਆਂ ਉਹ ਉਹਦੇ ਜ਼ਰੀਏ ਕੈਮਰੇ ਦੇ ਵਿੱਚ ਕੈਪਚਰ ਹੋ ਰਹੀ ਹੈ ਤਸਵੀਰ, ਕਿਉਂਕਿ ਲਾਈਟਾਂ ਸਿੱਧੀਆਂ ਤਾਂ ਨੱਚਦੇ ਹੋਏ ਨਜ਼ਰ ਆ ਰਹੇ, ਨੱਚਦੇ ਹੋਏ ਸ਼ਾਇਦ ਫੋਰਸ ਵੀ ਥੋੜਾ ਬਹੁਤ ਜਸ਼ਨ ਮਨਾਉਂਦੀ ਹੋਈ ਨਜ਼ਰ ਆਈ ਹੈ। ਤਾਂ ਆ ਤਸਵੀਰ ਹੈ, ਆ ਕਲੈਪਿੰਗ ਕਰਦੇ ਹੋਏ ਨਜ਼ਰ ਆ ਰਹੇ, ਦੇਖੋ ਤਾੜੀਆਂ ਮਾਰਦੇ ਹੋਏ ਵੀ ਨਜ਼ਰ ਆ ਰਹੇ ਆ ਕਿ ਇਹਨਾਂ ਨੂੰ ਅਸੀਂ ਖਦੇੜ ਦਿੱਤਾ ਵਾਪਸ। ਇਹ ਤਸਵੀਰ ਕੱਲੀ ਕੱਲੀ ਮੂਮੈਂਟ ਅਸੀਂ ਕੈਪਚਰ ਕਰ ਰਹੇ ਹਾਂ, ਕੱਲੀ ਕੱਲੀ ਤਸਵੀਰ ਜਿਹੜੀ ਹੈ ਉਹ ਕੈਪਚਰ ਹੋ ਰਹੀ ਹੈ। ਦੂਜੇ ਪਾਸੇ ਨੌਜਵਾਨਾਂ ਦੇ ਵਿੱਚ ਵੀ ਜ਼ਬਰਦਸਤ ਜੋਸ਼ ਜ਼ਰੂਰ ਦੇਖਣ ਨੂੰ ਮਿਲ ਰਿਹਾ, ਪਰ ਇਧਰਲੇ ਬੰਨੇ ਵਾਹ ਨਹੀਂ ਚੱਲ ਰਹੀ ਅੱਜ, ਕਿਉਂਕਿ ਫੋਰਸ ਹੀ ਬਹੁਤ ਜ਼ਿਆਦਾ, ਫੋਰਸ ਇੰਨੀ ਜ਼ਬਰਦਸਤ ਹੋਈ ਪਈ ਹੈ, ਸਿਸਟਮ ਦਾ ਸਾਰਾ ਜ਼ੋਰ ਲੱਗਿਆ ਹੋਇਆ। ਤਾਂ ਤੁਸੀਂ ਸਮਝ ਸਕਦੇ ਹੋ ਕਿ ਸਿਸਟਮ ਨਾਲ ਜਦੋਂ ਕੋਈ ਲੜਦਾ ਤਾਂ ਫਿਰ ਜਿੱਤਣਾ ਬਹੁਤ ਔਖਾ ਹੁੰਦਾ, ਲੜਨਾ ਬਹੁਤ ਔਖਾ ਹੁੰਦਾ, ਪਰ ਹੌਸਲਾ ਕਮਾਲ ਦਾ ਮੁੰਡਿਆਂ ਦਾ, ਨੌਜਵਾਨਾਂ ਦਾ, ਕਿਸਾਨਾਂ ਦਾ, ਕਹਿੰਦੇ ਕਿ ਅਸੀਂ ਜਾਵਾਂਗੇ। ਤਾਂ ਅਸੀਂ ਬਹੁਤ ਦੂਰੀ ਤੇ ਖੜੇ ਹਾਂ, ਇੱਥੋਂ ਤੱਕ ਵੀ ਹੰਝੂ ਗੈਸ ਦੇ ਗੋਲਿਆਂ ਦਾ ਅਸਰ ਹਲਕਾ ਹਲਕਾ ਦੇਖਣ ਨੂੰ ਮਿਲਣ ਲੱਗਿਆ, ਕਿਉਂਕਿ ਹਵਾ ਇੱਧਰਲੇ ਬੰਨੇ ਦੀ ਚੱਲਣ ਲੱਗੀ। ਅੱਜ ਸ਼ਾਮ ਨੂੰ ਜਦੋਂ ਨੌਜਵਾਨ ਲੈ ਕੇ ਆਏ ਟਰੈਕਟਰ, ਪਿੱਛੇ ਪੱਖੇ ਪਾਏ ਹੋਏ ਸੀ, ਤਾਂ ਜਦੋਂ ਗੋਲੇ ਦਾਗੇ ਜਾ ਰਹੇ ਸੀ ਤਾਂ ਉਹ ਪੱਖਿਆਂ ਦੇ ਨਾਲ ਹਵਾ ਦਾ ਅਸਰ ਘੱਟ ਕਰਨ ਦੀ ਕੋਸ਼ਿਸ਼ ਸੀ ਉਹਨਾਂ ਦੀ ਕਿ ਹਵਾ ਜਿਹੜੀ ਉਹ ਪਰਾਂ ਨੂੰ ਹੀ ਚਲਾ ਦਿੱਤੀ ਜਾਵੇ। ਤਾਂ ਪਰ ਹੁਣ ਰਾਤ ਵੇਲੇ ਅਚਾਨਕ ਜਦੋਂ ਗੋਲਾ ਆ ਕੇ ਕੋਲੇ ਡਿੱਗਦਾ ਉਦੋਂ ਹੀ ਪਤਾ ਲੱਗਦਾ, ਪਰ ਦਿਨੇ ਤਾਂ ਨੌਜਵਾਨਾਂ ਨੇ ਬੋਰੀਆਂ ਸੁੱਟ ਕੇ ਉੱਪਰ ਪੂਰੀ ਦੀ ਪੂਰੀ ਕੋਸ਼ਿਸ਼ ਕੀਤੀ ਰੋਕਣ ਦੀ, ਤਾਂ ਇੱਥੋਂ ਤੱਕ ਵੀ ਅਸਰ ਆਉਂਦਾ। ਇੱਧਰਲੇ ਬੰਨੇ ਜੇ ਗੋਲਾ ਨਹੀਂ ਛੱਡਿਆ ਕੋਈ, ਇੱਧਰਲੇ ਬੰਨੇ ਹਾਲਾਂਕਿ ਲੋਕ ਜਿਹੜੇ ਆ ਬਹੁਤ ਚਲੇ ਗਏ ਪਾਸੇ ਨੂੰ, ਪਰ ਆ ਪੂਰਾ ਦੂਰ ਤੱਕ ਉਧਰਲੇ ਬੰਨੇ ਦੇਖੋ ਪੂਰੀ ਦੀ ਪੂਰੀ ਫੋਰਸ ਹੀ ਫੋਰਸ ਖੜੀ ਹੈ Shambhu Border ਦੇ ਉੱਪਰ। ਤਾਂ Shambhu Border ਤੋਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਗੋਲੇ ਦਾਗੇ ਜਾ ਰਹੇ ਆ ਲਗਾਤਾਰ। ਇਹ ਪੁਲ ਆ ਜਿਹੜਾ, ਇਹ ਪੁਲ ਪੂਰਾ ਦਾ ਪੂਰਾ ਕੈਪਚਰ ਕੀਤਾ ਹੋਇਆ haryana police ਨੇ, ਤਾਂ ਪੈਰਾਮਿਲਟਰੀ ਫੋਰਸ ਨੇ, ਆਰਏਐਫ ਦੇ ਜਵਾਨਾਂ ਨੇ ਇਹ ਪੂਰਾ ਦਾ ਪੂਰਾ ਪੁਲ ਕੈਪਚਰ ਕੀਤਾ ਹੋਇਆ। ਤਾਂ ਇਹ ਪੁਲ ਲੰਘ ਕੇ ਹੀ delhi ਜਾਇਆ ਜਾਣਾ। ਜੇ ਪੁਲ ਤੋਂ ਬੈਰੀਕੇਡ ਹਟਾ ਲਏ ਗਏ ਤਾਂ ਰਾਤ ਹੋ ਗਈ ਹੈ, ਔਰ ਰਾਤ ਵੇਲੇ ਵੀ ਲਗਾਤਾਰ ਕੱਲ ਜਦੋਂ ਗੋਲੇ ਦਾਗੇ ਜਾ ਰਹੇ ਸੀ ਤਾਂ ਨਾਲ ਦੀ ਨਾਲ ਹੀ ਜਿਹੜਾ ਸਮੋਕ ਗ੍ਰੇਨੇਡ ਹੁੰਦਾ ਤਾਂ ਨਾਲ ਦੀ ਨਾਲ ਹੀ ਇਹ ਧੂਆਂ ਜਿਹੜਾ ਇਸ ਦੇ ਵਿੱਚੋਂ ਨਿਕਲਣ ਲੱਗਦਾ, ਔਰ ਧੂਆਂ ਬੜਾ ਜ਼ਹਿਰੀਲਾ ਜਿਹਾ ਧੂਆਂ ਹੁੰਦਾ, ਔਰ ਨਾਲ ਦੀ ਨਾਲ ਹੀ ਉਹ ਇਮੀਡੀਏਟਲੀ ਰਿਐਕਟ ਕਰਨਾ ਸ਼ੁਰੂ ਕਰਦਾ, ਨਾਲ ਦੀ ਨਾਲ ਹੀ ਉਹ ਅਸਰ ਕਰਨਾ ਸ਼ੁਰੂ ਕਰ ਦਿੰਦਾ, ਜਿਹਦੇ ਨਾਲ ਅੱਖਾਂ ਚੋਂ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ, ਬੇਚੈਨੀ ਹੋਣ ਲੱਗ ਜਾਂਦੀ ਹੈ, ਬੰਦਾ ਐਂ ਲੱਗਦਾ ਕਿ ਬੰਦਾ ਬਸ ਭੱਜਿਆ ਹੀ ਤੁਰਿਆ ਜਾਵੇ, ਭੱਜਿਆ ਤੁਰਿਆ ਜਾਵੇ, ਜਿੰਨਾ ਇਹਦੀ ਰੇਂਜ ਤੋਂ ਦੂਰ ਹੋ ਜਾਵੇ। ਤਾਂ ਇਹ ਸਾਹਮਣੇ ਦੀ ਤਸਵੀਰ ਆ। ਇੱਧਰਲੇ ਬੰਨੇ ਫਿਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਜੈਕਾਰੇ ਛੱਡਦੇ ਹੋਏ ਨਜ਼ਰ ਆ ਰਹੇ ਨੇ ਔਰ ਦੂਸਰੇ ਬੰਨੇ ਭਾਰੀ ਭਰਕਮ ਫੋਰਸ ਹੈ, haryana police ਦੀ ਫੋਰਸ ਹੈ। ਹਾਲਾਂਕਿ ਅੱਜ ਡਰੋਨ ਦੇ ਨਾਲ ਲਗਾਤਾਰ ਗੋਲੇ ਸੁੱਟੇ ਜਾ ਰਹੇ ਸੀ, ਪਰ ਉਧਰੋਂ ਪਟਿਆਲਾ ਰੇਂਜ ਆਈਜੀ ਦੀ ਵੀ ਮੀਟਿੰਗ ਹੋਈ ਹੈ ਔਰ ਉਹਨਾਂ ਨੇ ਕਿਹਾ ਕਿ ਸਾਡੀ ਹੱਦ ਦੇ ਵਿੱਚ ਗੋਲੇ ਨਾ ਸਿੱਟੇ ਜਾਣ ਡਰੋਨ ਦੇ ਨਾਲ। ਤਾਂ ਉਸ ਤੋਂ ਬਾਅਦ ਹਾਲਾਂਕਿ ਮੁੰਡਿਆਂ ਨੇ ਪਤੰਗ ਵੀ ਉਡਾਏ, ਹੋਰ ਵੀ ਗੱਲਬਾਤ ਸਰਕਾਰ ਨਾਲ ਵੀ ਹੋਈ ਦੱਸਿਆ ਜਾ ਰਿਹਾ। ਤਾਂ ਉਸ ਤੋਂ ਬਾਅਦ ਡਰੋਨ ਦੀ ਮੂਵਮੈਂਟ ਤਾਂ ਨਹੀਂ ਹੋਈ ਸ਼ਾਮ ਤੋਂ ਬਾਅਦ, ਪਰ ਕੱਲ ਜ਼ਰੂਰ ਡਰੋਨ ਦੀ ਮੂਵਮੈਂਟ ਹੁੰਦੀ ਰਹੀ। ਅੱਜ ਵੀ ਡਰੋਨ ਨੇ ਬਹੁਤ ਸਾਰੇ ਗੋਲੇ ਸੁੱਟੇ, ਤਿੰਨ ਤਿੰਨ ਗੋਲੇ ਸੁੱਟਦਾ ਰਿਹਾ, ਪਰ ਨਾਲ ਦੀ ਨਾਲ ਹੀ ਮੁੰਡਿਆਂ ਨੇ ਇੰਤਜ਼ਾਮ ਕਰ ਲਿਆ ਸੀ ਕਿ ਉਹਨਾਂ ਦੇ ਵੱਲੋਂ ਉੱਪਰ ਜਿਹੜੀਆਂ ਗਿੱਲੀਆਂ ਬੋਰੀਆਂ ਉਹ ਸੁੱਟ ਦਿੱਤੀਆਂ ਜਾਂਦੀਆਂ ਸੀ। ਤਾਂ ਲਗਾਤਾਰ ਐਕਸ਼ਨ ਚੱਲ ਰਿਹਾ ਹੈ ਕਿਸਾਨਾਂ ਵਾਲੇ ਬੰਨੇ ਨੂੰ। ਤਾਂ ਇਹ ਟਰੈਕਟਰ ਔਰ ਪਾਣੀ ਦੀ ਟੈਂਕੀ ਜਿਹੜੀ ਹੈ, ਇਹਦੇ ਸਹਾਰੇ ਖੜੀ ਹੈ ਪੂਰੀ ਦੀ ਪੂਰੀ ਫੋਰਸ। ਤਾਂ ਮੱਥਾ ਲੱਗ ਰਿਹਾ, ਕੇਸਰੀ ਨਿਸ਼ਾਨ ਝੁਲਾਤੇ ਹੈ ਇਸ ਪਾਸੇ ਨੌਜਵਾਨਾਂ ਨੇ ਔਰ ਦੂਸਰੇ ਬੰਨੇ ਪੂਰਾ ਦਾ ਪੂਰਾ haryana police ਜਿਹੜੀ ਹੈ ਔਰ ਪੂਰਾ ਦਾ ਪੂਰਾ ਅਮਲਾ। ਅੱਜ ਦਾ ਸਾਰਾ ਦਿਨ ਨੌਜਵਾਨਾਂ ਦਾ ਇਹਨਾਂ ਨਾਲ ਹੀ ਜੂਝਦਿਆਂ ਨੂੰ ਨਿਕਲ ਗਿਆ। ਕਿਸਾਨ ਕਹਿੰਦੇ ਕਿ ਅਸੀਂ delhi ਜਾਣਾ, ਪਰ ਦੂਜੇ ਬੰਨੇ ਮੀਟਿੰਗ ਵਾਸਤੇ ਕਾਲ ਵੀ ਆ ਗਈ, ਮੀਟਿੰਗ ਵੀ ਕੇਂਦਰ ਸਰਕਾਰ ਦੇ ਨਾਲ ਚੱਲ ਰਹੀ ਹੈ। ਦੇਖਣਾ ਇਹ ਹੈ ਮਸਲੇ ਦਾ ਹੱਲ ਨਿਕਲਦਾ ਕੀ ਹੈ, ਕਿਉਂਕਿ ਇੱਕ ਬੰਨੇ ਕਨਸੋਆਂ ਚੱਲੀਆਂ ਕਿ ਅਕਾਲੀ ਦਲ ਦਾ ਗੱਠਜੋੜ ਹੋਣ ਜਾ ਰਿਹਾ ਬੀਜੇਪੀ ਨਾਲ, ਪਰ ਬੀਜੇਪੀ ਦੇ ਨਾਲ ਬੀਜੇਪੀ ਦੇ ਖਿਲਾਫ ਜਦੋਂ ਵਿਰੋਧ ਸ਼ੁਰੂ ਹੋਇਆ ਤਾਂ ਇਮੀਡੀਏਟਲੀ ਮੀਟਿੰਗ ਸੱਦ ਲਈ ਹੈ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਕੱਲ ਕੋਰ ਕਮੇਟੀ ਦੀ, ਕਿਉਂਕਿ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਤੇ ਸੀਗੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਆਪਣੀ ਜਿਹੜੀ ਯਾਤਰਾ ਉਹ ਮੁਲਤਵੀ ਕਰ ਦਿੱਤੀ ਹੈ ਔਰ ਉਸ ਤੋਂ ਬਾਅਦ ਹੁਣ ਉਹ ਇਸ ਤੇ ਵੀ ਫੈਸਲਾ ਲਿਆ ਜਾਏਗਾ, ਕਿਉਂਕਿ ਪਿਛਲੀ ਵਾਰ ਕਿਸਾਨ ਅੰਦੋਲਨ ਕਰਕੇ ਬੀਜੇਪੀ ਨੂੰ ਪੰਜਾਬ 'ਚ ਬਹੁਤ ਨੁਕਸਾਨ ਹੋਇਆ। ਅਕਾਲੀ ਦਲ ਨੇ ਸਾਥ ਤਾਂ ਛੱਡਤਾ, ਪਰ ਉਸ ਸਮੇਂ ਅਕਾਲੀ ਦਲ ਦਾ ਬਹੁਤ ਨੁਕਸਾਨ ਹੋ ਚੁੱਕਿਆ ਸੀਗਾ, ਕਿਉਂਕਿ ਪਹਿਲਾਂ ਬਿਆਨ ਆਏ ਜਦੋਂ ਡੈਂਟ ਕਾਫੀ ਪਿਆ ਅਕਾਲੀ ਦਲ ਨੂੰ। ਪਰ ਹੁਣ ਅਕਾਲੀ ਦਲ ਚਾਹੁੰਦਾ ਕਿ ਜਦੋਂ ਗੱਲ ਸਿਰੇ ਜੇ ਲੱਗਦੀ ਨਜ਼ਰ ਆਉਂਦੀ ਹੈ, ਉਦੋਂ ਫਿਰ ਕੋਈ ਨਾ ਕੋਈ ਬਖੇੜਾ ਖੜਾ ਹੋ ਜਾਂਦਾ, ਉਦੋਂ ਫਿਰ ਕੋਈ ਨਾ ਕੋਈ ਸਿਆਪਾ ਪੈ ਜਾਂਦਾ। ਹੁਣ ਫਿਰ ਕਿਸਾਨਾਂ ਦਾ ਅੰਦੋਲਨ ਇਸ ਦੇ ਵਿੱਚ ਅੜਿੱਕਾ ਬਣ ਗਿਆ। ਸ਼ਾਇਦ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਸੋਚਦੀ ਹੋਏਗੀ ਇਸ ਗੱਲ ਨੂੰ। ਤਾਂ ਇਹ ਤਿਆਰੀ ਹੈ ਇਸ ਤਰੀਕੇ ਦੇ ਨਾਲ, ਇੱਕ ਪਾਸੇ ਸਿਸਟਮ ਦਾ ਪੂਰਾ ਜ਼ੋਰ ਔਰ ਦੂਸਰੇ ਪਾਸੇ ਪੰਜਾਬ ਤੇ haryana ਦੇ ਨੌਜਵਾਨਾਂ ਦਾ ਜੋਸ਼। ਹਰਿਆਣੇ ਦੇ ਵਿੱਚ ਬਹੁਤ ਜ਼ਬਰਦਸਤ ਧੱਕਾ ਕਿਸਾਨ ਕਹਿੰਦੇ ਸਾਡੇ ਨਾਲ ਕੀਤਾ ਗਿਆ। ਜਿੰਨੇ ਵੀ ਹਰਿਆਣੇ ਦੇ ਕਿਸਾਨ ਹੈ ਜਿਹੜੇ ਹੁਣ ਐਕਟਿਵ ਨਜ਼ਰ ਆ ਰਹੇ ਆ, ਬਾਹਰ ਨਜ਼ਰ ਆ ਰਹੇ ਆ, ਉਹ ਜ਼ਿਆਦਾਤਰ ਉਹਨਾਂ ਨੇ ਪੰਜਾਬ ਰਹਿ ਕੇ ਜਾਨ ਬਚਾਈ ਹੈ, ਉਹ ਪੰਜਾਬ ਰਹੇ ਆ, ਕਿਉਂਕਿ ਕਈ ਕਈ ਦਿਨ ਉਹਨਾਂ ਦੇ ਘਰਾਂ 'ਚ ਰੇਡਾਂ ਵੱਜਦੀਆਂ ਰਹੀਆਂ, ਉਹਨਾਂ ਦੇ ਘਰ ਦੇ ਬਾਹਰ ਨੋਟਿਸ ਚਸਪਾ ਕਰ ਦਿੱਤੇ ਗਏ, ਨੋਟਿਸ ਚਿਪਕਾ ਦਿੱਤੇ ਗਏ ਕਿ ਜੇ ਤੁਸੀਂ ਧਰਨੇ 'ਚ ਗਏ ਤਾਂ ਕੁਰਕੀ ਹੋ ਜਾਣੀ ਹੈ ਤੁਹਾਡੀ ਜ਼ਮੀਨ ਦੀ। ਪਰ ਕਿਸਾਨ ਕਹਿੰਦੇ ਕੋਈ ਗੱਲ ਨਹੀਂ, ਅਸੀਂ ਹਰ ਤਰੀਕੇ ਦੇ ਨਾਲ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਾਂਗੇ। ਇਹ ਗੱਲਾਂ ਕਿਸਾਨਾਂ ਨੇ ਕਹੀਆਂ। ਤਾਂ ਪੂਰਾ ਸਿਸਟਮ ਦਿਖਾ ਰਹੇ ਹਾਂ, ਘੱਗਰ ਦੇ ਉੱਪਰ ਕਿਵੇਂ ਸਿਸਟਮ ਫਿੱਟ ਕੀਤਾ ਹੋਇਆ। ਇਹ ਤਸਵੀਰ pro punjab tv ਲਗਾਤਾਰ ਤੁਹਾਨੂੰ ਦਿਖਾ ਰਿਹਾ। ਮੌਕੇ ਦੇ ਉੱਪਰ ਮਾਹੌਲ ਕੀ ਹੈ, ਇਹ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਔਰ ਇਹ ਪੂਰੀ ਦੀ ਪੂਰੀ ਇਸ ਤਰੀਕੇ ਦੀ ਪਲੈਨਿੰਗ ਹੈ haryana police ਦੀ, haryana ਸਰਕਾਰ ਦੀ ਤੇ ਉੱਥੇ ਹੀ ਪੈਰਾਮਿਲਟਰੀ ਫੋਰਸ ਦੀ। ਦੱਸਿਆ ਜਾ ਰਿਹਾ ਕਿ ਫੋਰਸ ਨੂੰ ਜ਼ਬਰਦਸਤ ਇਹ ਹੁਕਮ ਦਿੱਤਾ ਗਿਆ ਕਿ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਕਿਸਾਨਾਂ ਨੂੰ ਅੱਗੇ ਨਹੀਂ ਲੰਘਣ ਦੇਣਾ। ਔਰ ਉਸੇ ਕਰਕੇ ਆਹ ਬੈਰੀਕੇਟਿੰਗ ਵੀ ਜਿਹੜੀ ਆ, ਇਹਨਾਂ ਤੱਕ ਪਹੁੰਚਣਾ ਅਜੇ ਔਖਾ ਹੋਇਆ ਹੋਇਆ, ਕਿਉਂਕਿ ਜਦੋਂ ਇੱਧਰ ਨੂੰ ਕਿਸਾਨ ਭੱਜਣ ਲੱਗਦੇ ਆ, ਪਹੁੰਚਣ ਲੱਗਦੇ ਆ, ਤਾਂ ਉਧਰੋਂ ਡਾਂਗਾ ਲੈ ਕੇ ਫੋਰਸ ਵੀ ਪਹੁੰਚ ਜਾਂਦੀ ਹੈ ਔਰ ਉਧਰੋਂ ਨਾਲ ਦੀ ਨਾਲ ਹੀ ਹੰਝੂ ਗੈਸ ਦੇ ਗੋਲੇ ਵੀ ਦਾਗਣੇ ਸ਼ੁਰੂ ਕਰ ਦਿੱਤੇ ਜਾਂਦੇ ਆ। ਹੁਣ ਅਜੇ 5-4 ਮਿੰਟ ਹੋਏ ਆ, ਬ੍ਰੇਕ ਲੱਗੀ ਆ, ਪਰ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਫਿਰ ਤੋਂ ਇਸੇ ਤਰੀਕੇ ਨਾਲ ਹੰਝੂ ਗੈਸ ਦੇ ਗੋਲੇ ਦਾਗਣੇ ਫਿਰ ਸ਼ੁਰੂ ਕਰ ਦੇਣ ਔਰ ਫਿਰ ਇਸੇ ਤਰੀਕੇ ਦੇ ਨਾਲ। ਤਾਂ ਆ ਥੱਲੇ ਵਾਲੇ ਬੰਨੇ ਵੀ ਦੇਖੋ, ਥੱਲੇ ਵਾਲੇ ਬੰਨੇ ਵੀ ਇਸੇ ਤਰੀਕੇ ਦੇ ਨਾਲ ਹਥਿਆਰਬੰਦ ਜਵਾਨ ਤਾਇਨਾਤ ਕੀਤੇ ਹੋਏ ਆ ਮੌਕੇ ਦੇ ਉੱਪਰ। ਤਾਂ ਹਨੇਰੇ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਪਰਲੇ ਬੰਨੇ ਲਾਈਟ ਪਈ ਤਾਂ ਨਜ਼ਰ ਆਈ ਸੀ ਤਸਵੀਰ। ਤਾਂ ਇੱਧਰ ਪੂਰਾ ਖੇਤਾਂ ਦੇ ਵਿੱਚ ਹੀ ਜਵਾਨ ਤਾਇਨਾਤ ਕੀਤੇ ਹੋਏ ਆ, ਪਰਲੇ ਬੰਨੇ ਵੀ ਖੇਤਾਂ ਦੇ ਵਿੱਚ ਜਵਾਨ ਤਾਇਨਾਤ ਕੀਤੇ ਹੋਏ ਆ ਮੌਕੇ ਦੇ ਉੱਪਰ। ਤਾਂ ਅਜੇ ਵੀ ਵਾਰ-ਵਾਰ ਹੰਝੂ ਗੈਸ ਦੇ ਗੋਲੇ ਤਾਂ ਜ਼ਰੂਰ ਛੱਡੇ ਜਾ ਰਹੇ ਆ, ਪਰ ਕਿਸਾਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਸੀਂ ਆਪਣੀਆਂ ਮੰਗਾਂ ਮਨਵਾਉਣ ਲਈ delhi ਜਾਵਾਂਗੇ। ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਅਸੀਂ ਹਰ ਹਾਲ ਦੇ ਵਿੱਚ ਆਪਣਾ ਜ਼ੋਰ ਲਾਈਏ ਤੇ ਬੈਰੀਗੇਟ ਹਟਾ ਕੇ ਅਸੀਂ delhi ਜਾਈਏ, ਨਹੀਂ ਤਾਂ ਸਰਕਾਰ। ਆ ਦੇਖੋ ਇਸ ਪਾਸੇ ਦੀ ਤਸਵੀਰ ਵੀ ਜਿਹੜੀ ਹੈ, ਇੱਧਰ ਵੀ ਥੱਲੇ ਬੈਠੇ ਨਜ਼ਰ ਆ ਰਹੇ ਆ ਜਵਾਨ, ਇੱਧਰਲੇ ਬੰਨੇ ਵੀ ਦੇਖ ਸਕਦੇ ਹੋ। ਤਾਂ ਇਹ ਪੁਲ ਦੇ ਥੱਲੇ ਹੈ। ਤਾਂ ਦਰਿਆ ਦੇ ਵਿੱਚ ਵੀ, ਤਾਂ ਦਰਿਆ ਦੇ ਉੱਪਰ ਵੀ, ਦਰਿਆ ਦੇ ਸਾਈਡਾਂ ਤੇ ਵੀ ਇਸੇ ਤਰੀਕੇ ਦੇ ਨਾਲ ਆਰਮੀ ਡਿਪਲੋਏ ਕੀਤੀ ਆ। ਖੇਤਾਂ ਦੇ ਵਿੱਚ ਵੀ ਲੋਕ ਜਿਹੜੇ ਆ ਇਹ ਨਜ਼ਰ ਆ ਰਹੇ ਆ ਔਰ ਇਸੇ ਕਰਕੇ ਪਰਲੇ ਬੰਨੇ ਆਰਮੀ ਦੇ ਜਵਾਨ ਵੀ ਮੌਕੇ ਦੇ ਉੱਪਰ ਤਾਇਨਾਤ ਕੀਤੇ ਗਏ ਆ ਤਾਂ ਕਿ ਕਿਸਾਨਾਂ ਨੂੰ ਹਰ ਹਾਲ ਰੋਕਿਆ ਜਾਵੇ, ਕਿਸਾਨਾਂ ਨੂੰ ਕੋਈ ਵੀ ਵਾਹ ਲਾ ਲੈਣ ਪਰ ਇਹਨਾਂ ਨੂੰ ਜਾਣ ਨਾ ਦਿੱਤਾ ਜਾਵੇ ਅੱਗੇ। ਇਹ ਕੋਸ਼ਿਸ਼ ਹੈ ਸਰਕਾਰ ਦੀ।